ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ, ਇਹ ਕਹਾਵਤ ਅਸੀਂ ਸਾਰਿਆਂ ਨੇ ਸੁਣੀ ਹੈ, ਪਰ ਇਸ ਦੇ ਉਲਟ ਅੱਜ ਇੱਕ ਬਜ਼ੁਰਗ ਬਾਪ ਨੇ ਆਪਣੀ ਹੀ ਧੀ ਤੇ ਧੋਖੇ ਦੇ ਨਾਲ ਜ਼ਮੀਨ ਹੜਪਣ ਦੇ ਇਲਜ਼ਾਮ ਲਗਾਏ ਨੇ। ਜੀ ਹਾਂ, ਇਹ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਚੱਬੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਪਿਓ ਨੇ ਆਪਣੀ ਹੀ ਧੀ ਤੇ ਧੋਖੇ ਦੇ ਨਾਲ ਜਾਇਦਾਦ ਹੜਪਣ ਦੇ ਆਰੋਪ ਲਗਾਏ ਨੇ। ਪੀੜਤ ਸਤਨਾਮ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸਨੇ ਆਪਣੀ ਧੀ ਨੂੰ ਬੜੀ ਮਿਹਨਤ ਮਜ਼ਦੂਰੀ ਕਰਕੇ ਪੜ੍ਹਾਇਆ ਲਿਖਾਇਆ ਸੀ ਕਿ ਬੁਢਾਪੇ ਦੇ ਵਿੱਚ ਉਸ ਦਾ ਸਹਾਰਾ ਬਣੇਗੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਧੀ ਉਸ ਦੇ ਨਾਲ ਧੋਖਾ ਕਰੇਗੀ ਤੇ ਜਾਇਦਾਦ ਹੜਪ ਲਵੇਗੀ। ਪੀੜਤ ਦਾ ਕਹਿਣਾ ਹੈ ਕਿ ਉਸ ਦੀ ਪਿੰਡ ਦੇ ਵਿੱਚ ਛੇ ਮਰਲੇ ਜਗ੍ਹਾ ਹੈ, ਜਿਸ ਤੇ ਉਸ ਦੀ ਧੀ ਨੇ ਧੋਖੇ ਦੇ ਨਾਲ ਅੰਗੂਠਾ ਲਵਾ ਲਿਆ। ਬਜ਼ੁਰਗ ਦਾ ਕਹਿਣਾ ਹੈ ਕਿ ਉਹ ਖੁਦ ਪੜ੍ਹਿਆ ਲਿਖਿਆ ਨਹੀਂ ਹੈ, ਜਿਸ ਦਾ ਫਾਇਦਾ ਚੁੱਕ ਕੇ ਉਸ ਦੀ ਧੀ ਨੇ ਧੋਖੇ ਦੇ ਨਾਲ ਅੰਗੂਠਾ ਲਵਾ ਲਿਆ ਤੇ ਹੁਣ ਉਸ ਦੀ ਧੀ ਇਲਜ਼ਾਮ ਲਗਾ ਰਹੀ ਹੈ ਕਿ ਉਸਨੇ ਪੰਦਰਾਂ ਲੱਖ ਦੇ ਵਿੱਚ ਜ਼ਮੀਨ ਖਰੀਦੀ ਹੈ, ਜਦਕਿ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਤੇ ਨਾ ਹੀ ਕੋਈ ਗਵਾਹ ਹੈ। ਬਜ਼ੁਰਗ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਸਾਰੀ ਉਮਰ ਦੀ ਮਿਹਨਤ ਦੇ ਨਾਲ ਬਣਾਈ ਹੋਈ ਜ਼ਮੀਨ ਤੇ ਧੋਖੇ ਦੇ ਨਾਲ ਕਬਜ਼ਾ ਉਸ ਦੀ ਧੀ ਕਰਨਾ ਚਾਹੁੰਦੀ ਹੈ ਤੇ ਉੱਥੇ ਹੀ ਪੀੜਤ ਨੇ ਪੁਲਿਸ ਤੇ ਸਰਕਾਰ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਉਸ ਦੀ ਜਗ੍ਹਾ ਉਸ ਨੂੰ ਵਾਪਸ ਦਿਵਾਈ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਸੇ ਸਬੰਧ ਵਿੱਚ ਥਾਣਾ ਚਾਟੀਵਿੰਡ ਦੇ ਮੁਖੀ ਬਲਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਦਰਖਾਸਤ ਮਿਲੀ ਹੈ, ਜਿਸ ਦੀ ਜਾਂਚ ਹੋ ਰਹੀ ਹੈ ਤੇ ਇਸ ਜਗ੍ਹਾ ਦਾ ਮਸਲਾ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਦੋਵਾਂ ਧਿਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਮਾਨਯੋਗ ਅਦਾਲਤ ਜਾਂ ਫਿਰ ਮਾਲ ਮਹਿਕਮੇ ਦੇ ਕੋਲ ਜਾ ਕੇ ਮਸਲਾ ਨਿਪਟਾਇਆ ਜਾਵੇ।
ਹਾਂਜੀ।
ਮੇਰਾ ਨਾਮ ਸਤਨਾਮ ਸਿੰਘ ਆ,
ਹੂੰ।
ਪਿੰਡ?
ਪਿੰਡ ਮੇਰਾ ਚੱਬਾ ਵਾ,
ਹੂੰ।
ਕੀ ਮਸਲਾ ਹੈ?
ਚੜ੍ਹਦੀ ਪੱਤੀ ਆ। ਅਤੇ ਮੁਸ਼ਕਿਲ ਇਹ ਜਿਹੜੀ ਮੇਰੀ ਬ- ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਹੂੰ। ਕਿੰਨਾ ਥਾਂ?
ਖਾਂ ਥਾਂ ਮੇਰਾ ਹੈਗਾ ਛੇ ਮਰਲੇ, ਛੇ ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ।
ਹੂੰ।
ਮੈਂ ਵੀ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵ- ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਅਤੇ ਸਾਨੂੰ ਕੋਈ ਡੱਕੇ ਨਾ, ਅਤੇ ਅਸੀਂ ਅਸੀਂ ਡੱਕਦੇ ਹਾਂ ਅਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਥਾਂ
ਪਰ ਉਹ ਕਹਿੰਦੀ ਉਹ ਕਹਿੰਦੀ ਮੈਂ ਪੈਸੇ ਦਿੱਤੇ ਪੰਦਰਾਂ ਲੱਖ ਰੁਪਈਆ।
ਨਹੀਂ ਭਾਵੇਂ ਮੈਨੂੰ ਭਾਵੇਂ ਨਹੀਂ ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਹੈ?
ਥਾਂ ਮੇਰੇ ਨਾਂ 'ਤੇ ਆ।
ਹੂੰ।
ਤੁਸੀਂ ਲਿਖ ਕੇ ਦਿੱਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂ ਝੂਠਾ ਹੀ ਆਪਣਾ ਉਹਨਾਂ ਨਾਲ ਲਿਖਾ ਲਿਆ ਮੈਨੂੰ ਤਾਂ ਮੈਂ ਪੜ੍ਹਿਆ।
ਹੂੰ।
ਉਹਨੇ ਕਿਤੇ ਆਂਦੀ ਮੈਂ ਨੌਕਰੀ 'ਤੇ ਲੱਗਣਾ ਤਾਂ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਅਤੇ ਮੈਂ ਅੰਗੂਠਾ ਲਾ ਤਾ ਅਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਹੂੰ। ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ।
ਹੂੰ।
ਮੈਨੂੰ ਆਂਦੀ ਪੰਦਰਾਂ ਲੱਖ ਤੈਨੂੰ ਦਿੱਤਾ ਵਾ, ਝੂਠਾ ਹੀ ਆਖੀ ਜਾਂਦੀ ਆ।
ਹੂੰ।
ਹੁਣ ਅਸੀਂ ਮੈਂ ਬਾਹਰ ਫਿਰਨ ਰਹੇ ਅਸੀਂ
ਕਿਉਂ?
ਬਾਹਰ ਕਰਨਾ, ਪੁਲਿਸ ਲਈ ਫਿਰਦੀ ਸਾਡੇ ਮਗਰ।
ਹੂੰ। ਕੀ ਕਹਿੰਦੀ ਪੁਲਿਸ?
ਪੁਲਿਸ ਆਂਦੀ ਆਪਣਾ ਉਹਨੂੰ ਵਾੜਿਆ ਵਾ,
ਹੂੰ।
ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ।
ਹੂੰ।
ਤਾਂ ਅਸੀਂ ਗਏ ਆਪਣਾ ਪਾ- ਚਾਬੀਆਂ ਲੈਣ ਉਹਨਾਂ ਕੋਲ ਮਿਲਤ ਤਰਲੇ ਨਾਲ, ਉਹ ਆਂਹਦੇ ਨਹੀਂ ਐ ਨਹੀਂ ਚਾਬੀਆਂ ਕੁੜੀ ਕੋਈ ਆ।
ਹੂੰ।
ਕੀ ਕਰਦੀ ਹੈ?
ਇਹ ਨੌਕਰੀ ਕਰਦੀ ਆ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ।
ਕਾਹਦੀ?
ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਕਹਿੰਦਾ ਜਾਣੇ ਤਾਂ ਸਾਨੂੰ ਨਾ ਮਾਫੀ ਦਿਓ ਤੇ ਸਾਡਾ ਥਾਂ ਦਵਾਓ
ਹੂੰ।
ਇਹਦੇ ਕੋਲੋਂ, ਬਸ ਇਹ ਸਾਡੀ ਇਹੋ ਹੀ ਮੰਗ ਆ।
ਪਿੰਡ ਚੱਬਾ, ਕੁਲਵਿੰਦਰ ਸਿੰਘ ਨਾਮ ਮੇਰਾ।
ਹੂੰ। ਕੀ ਮਸਲਾ ਕੀ ਹੈ?
ਮਸਲਾ ਇੱਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ, ਉਹਦਾ ਨਾਮ ਬਲਜੀਤ ਕੌਰ ਆ।
ਕੀ ਨਾ ਹੂੰ।
ਉਹ ਸਰਕਾਰੀ ਨੌਕਰੀ ਕਰਦੀ ਆ, ਜਦੋਂ ਜਦ ਕਿ ਉਹ ਨਰਸ ਦੀ। ਉਹਨੂੰ ਇੱਦਾਂ ਵਾ ਕਿ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ 'ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਅਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇੱਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਏ ਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਹਾਂ ਅਤੇ ਉਹ ਮਤਲਬ ਕਿ ਸਾਨੂੰ ਜਿਹੜੀ ਉਹ ਬਦਨਾਮੀ ਹੁੰਦੀ ਆ। ਅਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾਂ ਕਰਵਾ ਲਈ ਆ ਧੋਖੇ ਧੜੀ ਦੇ ਨਾਲ। ਧੋਖੇ ਧੜੀ ਦੇ ਨਾਲ ਨਾਂ ਕਰਾ ਕੇ, ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ, ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ 'ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਅਤੇ ਜਾ ਕੇ ਅਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਅਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਅਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇ ਧੜੀ ਨਾ ਕਰਾ। ਅਤੇ ਇੱਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ ਪੰਦਰਾਂ ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ ਅਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ ਪੰਦਰਾਂ ਲੱਖ ਕਿਸੇ ਨੇ ਫੜਾਇਆ ਹੋਵੇ।
ਤੂੰ ਗਵਾਹ ਨਹੀਂ ਗਵਾਹ?
ਪੰਦਰਾਂ ਲੱਖ ਕੋਈ ਨਹੀਂ ਇਹਨੇ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਸਾਡੇ ਨਾਲ ਜੋ ਧੋਖਾਧੜੀ ਹੋਣ ਆ, ਪੰਦਰਾਂ ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, ਛੇ ਮਰਲੇ ਜਗ੍ਹਾ ਉਹ 'ਚ ਆ, ਤਿੰਨ ਮਰਲੇ ਇਹ 'ਚ ਮੈਂ ਰਹਿੰਦਾ ਵਾਂ, ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ ਉਹ ਉਹਨੂੰ ਪੈਂਦੀ ਵੀ ਆ ਅਤੇ ਰਹਿੰਦੀ ਇੱਦਾਂ ਬਾਹਰ ਬੂਰ ਰਹੀ ਜਾਂਦੀ, ਕਦੀ ਦਸ ਦਿਨ ਪੰਦਰਾਂ ਦਿਨ ਕਿਤੇ, ਦਸ ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦਾਬੇ ਛਾਬੇ ਮਾਰਦੀ ਆ। ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੜੱਪਦੀ ਇੱਦਾਂ ਕਰਦੀ ਆ। ਉਹ ਆਂਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਤੁਹਾਡੀ ਜਾਇਦਾਦ ਕੋਈ ਇੱਦਾਂ। ਮਤਲਬ ਕਿ ਬਜ਼ੁਰਗ ਮੇਰਾ ਡੈਡੀ ਅਨਪੜ੍ਹਤਾ ਹੈਗੀ ਆ, ਪਿੰਡ ਮਤਲਬ ਕਿ ਸਾਡੀ ਸਾਰੀ ਗਵਾਹੀ ਭਰਦਾ ਇਸ ਚੀਜ਼ ਦੀ ਵੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਜਗ੍ਹਾ ਸਾਨੂੰ ਮਿਲ ਜਾਵੇ।
ਠੀਕ।
ਪਿਓ ਧੀ ਦਾ ਲ- ਜਗ੍ਹਾ ਦਾ ਰੌਲਾ ਵਾ। ਪਿਓ ਨੇ ਇਲਜ਼ਾਮ ਲਾਇਆ ਕਿ ਮੇਰਾ ਛੇ ਮਰਲੇ ਦਾ ਪਲਾਟ ਜਿਹੜਾ ਉਹ ਮੇਰੀ ਲੜਕੀ ਨੇ ਧੋਖੇ ਨਾਲ ਕਰਾ ਲਿਆ, ਜੋ ਕਿ ਪੁਲਿਸ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਉਹਨਾਂ ਦੋਵਾਂ ਨੂੰ ਹਦਾਇਤ ਕੀਤੀ ਕਰ ਦਿੱਤੀ ਹੈ ਵੀ ਉਹ ਆਪਣੇ ਕੋਰਟ 'ਚ ਮਸਲਾ ਜਾਣ ਜਾਂ ਮਾਲ ਮਹਿਕਮੇ ਕੋਲ ਜਾਣ। ਓਕੇ।